ਤਰਪ ਡੁਬਕੀਸਰ ਮਾਮਲਾ ਔਰ ਕੱਲ ਗਣੇਸ਼ ਵਿਸਰਜਨ ਤੇ ਕੁਛ ਬੰਦੇ ਆਏ ਸੀ ਕਿ ਜਿੰਨਾਂ ਵਿੱਚੋਂ ਇੱਕ ਉੱਥੇ ਉਹਦੀ ਡੁੱਬ ਗਿਆ ਸੀਗਾ ਦਰਿਆ ਦੇ ਵਿੱਚ ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਆ ਉਹਦੇ ਵਿੱਚ ਅਸੀਂ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ 194 ਬੀ ਐਨ ਐਸਐਸ ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਆ ਜੀ ਸ ਕਿੰਨੇ ਬੰਦੇ ਡੁੱਬੇ ਸਨ ਨਹੀਂ ਇੱਕ ਹੀ ਬੰਦਾ ਡੁੱਬਿਆ ਹੈਗਾ ਜੀ ਉਹ ਹਰਸ਼ੋ ਦਾ ਨਾਮ ਹੈਗਾ ਤੇ ਉਮਰ ਉਹ ਦੀ 27 ਸਾਲ ਦੀ ਹੈ ਤੇ ਕਿਲੇ ਮਲੇ ਦਾ ਰਹਿਣ ਵਾਲਾ ਜੀ ਉਹ ਤੇ ਸਰ ਕੁਝ ਹੋ ਵੀ ਨਹੀਂ ਸਪੋਰਟਿਕ ਉਸ ਨੂੰ ਬਸਤਨ ਕਰ ਰਹੇ ਲੋਕ ਕਿ ਤੇ ਲੋਕਾਂ ਕੋ ਅਪੀਲ ਆ ਜੀ ਅਪੀਲ ਇਹੀ ਕਰ ਰਹੇ ਨੇ ਕਿ ਆਪਾਂ ਆਪਣੇ ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਧਾ ਨਾਲ ਮਨਾਉਣੇ ਨੇ ਬਟ ਆਪਣੇ ਜਾਣ ਦੀ ਮਾਲ ਦੀ ਰਖਾਲੀ ਕਰ ਕਰਦੇ ਹੋਏ ਮਨਾਉਣਾ ਨੇ ਤੇ ਅਸੀਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੇ ਆਪਣੀ ਜਾਨ ਦੀ ਵਾਜਤ ਰੱਖ ਕੇ ਜਿਹੜੇ ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ। ਥੈਂਕ ਯੂ। ਸਰ ਆਪ ਸੁਪੈਤੀ ਸਰ ਮਾਮਲਾ। ਔਰ ਕੱਲ ਗਣੇਸ਼ ਵਿਸਰਜਨ ਤੇ ਕੁਝ ਬੰਦੇ ਆਏ ਸੀ ਕਿ ਜਿੰਨਾਂ ਵਿੱਚੋਂ ਇੱਕ ਉੱਥੇ ਉਹਦੀ ਡੁੱਬ ਗਿਆ ਸੀਗਾ ਦਰਿਆ ਦੇ ਵਿੱਚ। ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਆ ਉਹਦੇ ਵਿੱਚ ਅਸੀਂ ਬਾਡੀ ਨੂੰ ਕਬਜ਼ੇ ਚ ਲੈ ਕੇ 194 ਬੀਐਨਐਸਐਸ ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਅੱਜ ਕਿੰਨੇ ਬੰਦੇ ਡੁੱਬੇ ਸਨ ਨਹੀਂ ਇੱਕ ਹੀ ਬੰਦਾ ਡੁੱਬਿਆ ਹੈਗਾ ਜੀ ਉਹ ਹਰਸ਼ੋ ਦਾ ਨਾਮ ਹੈਗਾ ਤੇ ਉਮਰ ਉਹਦੀ 27 ਸਾਲ ਦੀ ਹੈ ਤੇ ਕਿਲੇਮਲੇ ਦਾ ਰਹਿਣ ਵਾਲਾ ਜੀ ਉਹ ਤੇ ਸਰ ਕੁਝ ਹੋਰ ਵੀ ਸਪੋਰਟਿੰਗ ਦੀ ਬਸ ਜਦੋਂ ਕਰ ਰਹੇ ਲੋਕ ਕਿ ਲੋਕਾਂ ਨੂੰ ਅਪੀਲ ਅਸੀਂ ਅਪੀਲ ਇਹੀ ਕਰ ਰਹੇ ਹਾਂ ਕਿ ਆਪਾਂ ਆਪਣੇ ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਦਾ ਨਾਲ ਮਨਾਉਣੇ ਨੇ ਬਟ ਆਪਣੇ ਜਾਨ ਦੀ ਮਾਲ ਦੀ ਰਖਾਲੀ ਕਰਕੇ ਕਰਦੇ ਹੋਏ ਮਨਾਉਣਾ ਨੇ ਤੇ ਅਸੀਂ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਆਪਣੇ ਆਪਣੇ ਜਾਨ ਦੀ ਵਾਜਦ ਰੱਖ ਕੇ ਜਿਹੜੇ ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ ਥੈਂਕ ਯੂ ਸਰ ਆਪ ਡੁੱਬਿਆ ਸੀ ਸਰ ਮਾਮਲਾ ਔਰ ਕੱਲ ਗਣੇਸ਼ ਵਿਸਰਜਨ ਤੇ ਕੁਝ ਬੰਦੇ ਆਏ ਸੀ ਕਿ ਜਿੰਨਾਂ ਵਿੱਚੋਂ ਇੱਕ ਉੱਥੇ ਉਹਦੀ ਡੁੱਬ ਗਿਆ ਸੀਗਾ ਦਰਿਆ ਦੇ ਵਿੱਚ ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਆ ਉਹਦੇ ਵਿੱਚ ਅਸੀਂ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ 194 ਬੀ ਐਨ ਐਸ ਐਸ ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਆ ਜੀ ਸ ਕਿੰਨੇ ਬੰਦੇ ਡੁੱਬੇ ਸਨ ਨਹੀ ਇੱਕ ਹੀ ਬੰਦਾ ਡੁੱਬਿਆ ਹੈਗਾ ਜੀ ਉਹ ਹਰਸ਼ੋ ਦਾ ਨਾਮ ਹੈਗਾ ਤੇ ਉਮਰ ਉਹ ਦੀ 27 ਸਾਲ ਦੀ ਹੈ ਤੇ ਕਿਲੇਮਲੇ ਦਾ ਰਹਿਣ ਵਾਲਾ ਜੀ ਉਹ ਜੀ ਜੇ ਸਰ ਕੁਝ ਹੋਰ ਵੀ ਸਪੋਰਟਿਕ ਮਤਲਬ ਬਸ ਅੱਜ ਦਿਨ ਕਰ ਰਹੇ ਲੋਕ ਕਿ ਲੋਕਾਂ ਨੂੰ ਅਪੀਲ ਆਜੀ ਅਪੀਲ ਇਹੀ ਕਰ ਰਹੇ ਆ ਕਿ ਆਪਾਂ ਆਪਣੀ ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਧਾ ਨਾਲ ਮਨਾਉਣੇ ਨੇ ਬਟ ਆਪਣੇ ਜਾਣ ਦੀ ਮਾਲ ਦੀ ਰਖਾਲੀ ਕਰਕੇ ਕਰਦੇ ਹੋਏ ਮਨਾਉਣੇ ਨੇ ਤੇ ਅਸੀਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੇ ਆਪਣੀ ਜਾਨ ਦੀ ਵਾਜਦ ਰੱਖ ਕੇ ਜਿਹੜੀ ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ। थैंक यू।